ਬਜ਼ੁਰਗ ਬੈਠੇ ਨੇ, ਗੱਲ ਹੋਰ ਕਹਿਣ ਲੱਗਾ। ਜਦੋਂ ਸ਼ੇਰੇ ਪੰਜਾਬ ਨੇ ਰਾਮ ਬਾਗ ਬਣਾਇਆ ਨਾ ਜੀ ਖਾਲਸਾ ਰਾਜ ਵੇਲੇ, ਤਾਂ ਪੁੱਛਿਆ ਬਈ ਇਹਦਾ ਨਾਂ ਕੀ ਰੱਖੀਏ? ਤੇ ਕਿਸੇ ਨੇ ਕਹਿਤਾ ਜੀ ਇਹਦਾ ਨਾਂ ਰੱਖ ਦਿਓ ਰਣਜੀਤ ਬਾਗ। ਸ਼ੇਰੇ ਪੰਜਾਬ ਕਹਿੰਦਾ ਨਹੀਂ, ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਇਹਦਾ ਨਾਂ ਹੋਵੇਗਾ ਰਾਮ ਬਾਗ। ਉਹਦਾ ਨਾਂ ਤੇ ਰੱਖਿਆ ਸੀ ਰਾਮ ਬਾਗ, ਪਰ ਗੋਰਿਆਂ ਦਾ ਰਾਜ ਆਇਆ, ਗੋਰਿਆਂ ਨੇ ਕਾਗਜ਼ਾਂ ਵਿੱਚ ਕੱਟ ਕੇ ਉਹਦਾ ਨਾਂ ਰੱਖ ਦਿੱਤਾ ਕੰਪਨੀ ਬਾਗ। ਤੁਸੀਂ ਬਹੁਤੇ ਸ਼ਹਿਰਾਂ ਦੇ ਵਿੱਚ ਇਦਾਂ ਦਾ ਨਾਂ ਸੁਣਿਆ ਹੋਵੇਗਾ ਵੀ ਮੈਨੂੰ ਕੰਪਨੀ ਬਾਗ ਕੋਲ ਆਣ ਕੇ ਮਿਲ। ਇਹਦਾ ਨਾਂ ਰੱਖ ਦਿੱਤਾ ਗਿਆ ਕੰਪਨੀ ਬਾਗ। 70-75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ, ਸਰਕਾਰਾਂ ਆਉਂਦੀਆਂ ਤੇ ਸਰਕਾਰਾਂ ਜਾਂਦੀਆਂ ਨੇ, ਪਰ 10 ਸਾਲ ਸਾਡੇ ਆਪਣੇ ਸਰਦਾਰਾਂ ਨੇ ਰਾਜ ਕੀਤਾ। ਕਿਸੇ ਮਾਂ ਦੇ ਪੁੱਤ ਦੀ ਇਧਰਲੇ ਪਾਸੇ ਹਾਲੇ ਤੱਕ ਨਿਗਾਹ ਨਹੀਂ ਗਈ ਕਿ ਅਸੀਂ ਉਸ ਬਾਗ ਦਾ ਨਾਂ ਜਿਹੜਾ ਕਾਗਜ਼ਾਂ ਵਿੱਚੋਂ ਕੱਟ ਕੇ, ਕੰਪਨੀ ਬਾਗ ਕੱਟ ਕੇ ਮੁੜ ਕੇ ਰਾਮ ਬਾਗ ਰੱਖ ਲਈਏ। ਜਥੇਦਾਰ ਤੀਜੇ ਦਿਨ ਬਦਲ ਦਿੰਦੇ ਨੇ, ਪਰ ਕਦੇ ਇਧਰਲੇ ਕਾਗਜ਼ਾਂ ਵੱਲ ਕਿਸੇ ਨੇ ਧਿਆਨ ਨਹੀਂ ਮਾਰਿਆ।